ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼ਲੋਕ ਮਹਿਲਾ ਤੀਜਾ। ਨਾਨਕ ਗਿਆਨੀ ਜਗ ਜੀਤਾ, ਜਗ ਜੀਤਾ ਸਭ ਕੋਏ। ਨਾਮੇ ਕਾਰਜ ਸਿੱਧ ਹੈ, ਸਹਿਜੇ ਹੋਏ ਸੋ ਹੋਏ। ਸਤਿਗੁਰੂ ਕਹਿਣ ਲੱਗੇ, ਭਾਈ ਗਿਆਨਵਾਨ ਮਨੁੱਖ ਨੇ ਸੰਸਾਰ ਦੇ ਮੋਹ ਮਾ ਮੋਹ ਮਾਇਆ ਨੂੰ ਤਿਆਗ ਕੇ ਇਹ ਜਗਤ ਨੂੰ ਜਿੱਤ ਲਿਆ, ਤੇ ਜਿਹਨੇ ਸੰਸਾਰ ਨੂੰ ਜਿੱਤ ਲਿਆ ਤੇ ਸਹਿਜ ਹੀ ਉਹਦੇ ਕੰਮ ਸਿੱਧ ਨੇ। Gurumat ਮਤ ਅਚਲ ਹੈ, ਚਲਾਏ ਨਾ ਸਕੈ ਕੋਏ। ਭਗਤਾਂ ਕਾ ਹਰ ਅੰਗੀਕਾਰ ਕਰੇ, ਕਾਰਜ ਸੁਹਾਵਾ ਹੋਏ। ਸਤਿਗੁਰੂ ਦੇ ਮੱਤ ਤੇ ਤੁਰਿਆਂ ਭਾਈ ਮਨੁੱਖ ਦੀ ਮੱਤ ਪੱਕ ਜਾਂਦੀ ਹੈ। ਤੇ ਸਤਿਗੁਰੂ ਕਹਿਣ ਲੱਗੇ, ਭਗਤਾਂ ਦਾ ਅੰਗੀਕਾਰ ਆਖਾ ਪ੍ਰਮਾਤਮਾ ਆ ਬਣਦਾ। ਮਨਮੁਖ ਮੂਲੋਂ ਭੁਲਾਇਨ, ਵਿੱਚ ਲਬ ਲੋਭ ਅਹੰਕਾਰ। ਝਗੜਾ ਕਰਦਿਆਂ ਅਨਦਿਨ ਗੁਜ਼ਰੈ, ਸ਼ਬਦ ਨਾ ਕਰੈ ਵਿਚਾਰ। ਮਨ ਪਿੱਛੇ ਤੁਰਨ ਵਾਲੇ ਮਨੁੱਖ ਪ੍ਰਭੂ ਤੋਂ ਭੁੱਲੇ ਨੇ, ਬਸ ਲਬ ਲੋਭ ਹੰਕਾਰ 'ਚ ਸੜਦੇ ਬਲਦੇ ਨੇ। ਝਗੜਾ ਕਰਦਿਆਂ ਕਰਦਿਆਂ ਦਿਨ ਲੰਘ ਜਾਂਦੇ ਨੇ, ਸ਼ਬਦ ਦੀ ਵਿਚਾਰ ਨਹੀਂ ਕਰਦੇ। ਸੁਧ ਮਤ ਕਰਤੈ ਹਿਰ ਲਈ, ਬੋਲਣ ਸਭ ਵਿਕਾਰ। ਦਿੱਤੈ ਕਿਤੈ ਨਾ ਸੰਤੋਖੀਅਨ, ਅੰਤਰ ਤ੍ਰਿਸ਼ਨਾ ਬਹੁਤ ਗਿਆਨ ਅੰਧਾਰ। ਤੇ ਕਰਤਾਰ ਨੇ ਉਹਨਾਂ ਮਨਮੁਖਾਂ ਦੀ ਹੋਸ਼ ਤੇ ਅਕਲ ਭਾਈ ਖੋਹ ਲਈ ਹੈ। ਉਹ ਕਿਸੇ ਵੀ ਦਾਤ ਦੇ ਮਿਲਣ ਤੇ ਰੱਜਦੇ ਨਹੀਂ, ਕਿਉਂਕਿ ਉਹਨਾਂ ਦੇ ਮਨ ਤ੍ਰਿਸ਼ਨਾ ਗਿਆਨਤਾ ਦਾ ਹਨੇਰਾ ਵਸਿਆ ਰਹਿੰਦਾ। ਨਾਨਕ ਮਨਮੁਖਾਂ ਨਾਲੋਂ ਟੁੱਟੀਆਂ ਭਲੀ, ਜਿਨ੍ਹਾਂ ਮਾਇਆ ਮੋਹ ਪਿਆਰ। ਹੇ ਨਾਨਕ, ਅਜਿਹੇ ਮਨਮੁਖਾਂ ਨਾਲੋਂ ਸੰਬੰਧ ਟੁੱਟਾ ਹੋਇਆ ਹੀ ਚੰਗਾ, ਕਿਉਂਕਿ ਉਹਨਾਂ ਦੀ ਪ੍ਰੀਤੀ ਪ੍ਰਭੂ ਮਾਇਆ ਦੇ ਮੋਹ 'ਚ ਹੀ ਰਹਿੰਦੀ ਹੈ। ਮਹਿਲਾ ਤੀਜਾ। ਤਿਨ ਪਉ ਸੰਸਾ ਕਿਆ ਕਰੇ, ਜਿਨ ਸਤਿਗੁਰ ਸਿਰ ਕਰਤਾਰ। ਤੁਰ ਤਿਨ ਕੀ ਪੈਜ ਰੱਖਦਾ, ਆਪੇ ਰੱਖਣ ਹਾਰ। ਜਿਨ੍ਹਾਂ ਦੇ ਸਿਰ ਤੇ ਪ੍ਰਭੂ ਹੈ, ਉਹਨਾਂ ਦਾ ਕੋਈ ਕੀ ਚਿੰਤਾ ਵਿਗਾੜ ਸਕਦੀ ਹੈ, ਤੇ ਕਰਤਾਰ ਉਹਨਾਂ ਦੀ ਰੱਖਿਆ ਆਪ ਕਰਦਾ। ਮਿਲ ਪ੍ਰੀਤਮ ਸੁਖ ਪਾਇਆ, ਸੱਚੈ ਸ਼ਬਦ ਵਿਚਾਰ। ਨਾਨਕ ਸੁਖ ਦਾਤਾ ਸੇਵਿਆ, ਆਪੇ ਪਰਖਣਹਾਰ। ਇਸ ਤਰ੍ਹਾਂ ਸੱਚੇ ਸ਼ਬਦ ਦੇ ਰਾਹੀਂ ਵਿਚਾਰ ਕਰਕੇ ਉਹ ਪ੍ਰਭੂ ਨੂੰ ਮਿਲ ਪੈਂਦੇ ਨੇ। ਤੇ ਨਾਨਕ, ਜੋ ਸੁਖ ਦਾਤਾ ਪ੍ਰਭੂ ਆਪ ਹੀ ਪਰਖ ਕਰਨ ਵਾਲਾ, ਫਿਰ ਉਸ ਦੀ ਸੇਵਾ ਕਰਦੇ ਰਹਿੰਦੇ ਨੇ। ਪੌੜੀ।
ਜੀ ਜੰਤ ਸਭ ਤੇਰਿਆ, ਤੂੰ ਸਭਨਾ ਰਾਸ। ਜਿਸਨੋ ਤੂੰ ਦੇਹ ਤਿਸ ਸਭ ਕਿਛ ਮਿਲੈ, ਕੋਈ ਹੋਰ ਸ਼ਰੀਕ ਨਾਹੀ ਤੁਧ ਪਾਸ। ਹੇ ਹਰੀ, ਸਾਰੇ ਜੀ ਜੰਤੂ ਤੇਰੇ ਹਨ, ਤੂੰ ਸਭ ਦਾ ਖਜ਼ਾਨਾ, ਤੂੰ ਆਪ ਹੀ ਆਪਣੀ ਦਾਤਾਂ ਦਾਨ ਜਾਣਦਾ, ਤੇਰੀ ਬਰਾਬਰੀ ਕੋਈ ਨਹੀਂ ਕਰ ਸਕਦਾ। ਤੋ ਇੱਕੋ ਦਾਤਾ ਸਭ ਸਦਾ, ਹਰ ਪੈ ਅਰਦਾਸ। ਜਿਸ ਤੀ ਤੁਧ ਭਾਵੈ ਤਿਸ ਤੀ ਤੂੰ ਮਨ ਲਹਿ, ਸੋ ਜਨ ਸ਼ਾਬਾਸ। ਤੂੰ ਕੱਲਾ ਆਪ ਸਭਨਾਂ ਦਾ ਦਾਤਾ, ਸਭ ਜੀਵਾਂ ਦੀ ਤੇਰੇ ਅੱਗੇ ਹੀ ਬੇਨਤੀ ਹੁੰਦੀ ਹੈ। ਜਿਸ ਦੀ ਬੇਨਤੀ ਤੈਨੂੰ ਚੰਗੀ ਲੱਗੇ ਉਸ ਦੀ ਤੁਸੀਂ ਪ੍ਰਵਾਨ ਕਰ ਲੈਂਦੇ ਹੋ। ਸਭ ਤੇਰਾ ਚੋਚ ਵਰਤਦਾ, ਦੁੱਖ ਸੁੱਖ ਤੁਧ ਪਾਸ। ਸਭ ਪਾਸੇ ਹੇ ਪ੍ਰਭੂ ਜੀ ਤੁਹਾਡੇ ਹੀ ਕੌਤਕ ਸੰਸਾਰ ਵਿੱਚ ਵਰਤਨ ਦੇ ਨੇ। ਸ਼ਲੋਕ ਮਹਿਲਾ ਤੀਜਾ। ਗੁਰਮੁਖ ਸੱਚੈ ਭਾਵੰਦੇ, ਦਰ ਸੱਚੈ ਸਚਿਆਰ। ਸਾਜਨ ਮਨ ਆਨੰਦ ਹੈ, ਗੁਰ ਕਾ ਸ਼ਬਦ ਵਿਚਾਰ। ਮਰਜ ਕਹਿਣ ਲੱਗੇ ਸਤਿਗੁਰ ਦੇ ਸਨਮੁਖ ਰਹਿਣ ਵਾਲੇ ਮਨੁੱਖ ਸੱਚੇ ਪ੍ਰਭੂ ਨੂੰ ਪਿਆਰੇ ਲੱਗਦੇ ਨੇ। ਸਤਿਗੁਰੂ ਦੇ ਸ਼ਬਦ ਨੂੰ ਵਿਚਾਰ ਕੇ ਉਹਨਾਂ ਦੇ ਮਨ ਸਦਾ ਖਿੜਾਓ ਮਰਜ ਕਹਿਣ ਲੱਗੇ ਬਣਿਆ ਰਹਿੰਦਾ। ਅੰਤਰ ਸ਼ਬਦ ਵਸਾਇਆ, ਦੁੱਖ ਕਟਿਆ ਚਾਨਣ ਕੀਆ ਕਰਤਾਰ। ਨਾਨਕ ਰਖਣ ਹਾਰਾ ਰਖਸੀ, ਆਪਣੀ ਕਿਰਪਾ ਧਾਰ। ਤੇ ਸਤਿਗੁਰੂ ਦਾ ਸ਼ਬਦ ਉਹਨਾਂ ਦੇ ਹਿਰਦੇ ਵਿੱਚ ਵਸਾਇਆ ਹੋਇਆ, ਇਸ ਲਈ ਸਿਰਜਣਹਾਰ ਨੇ ਉਹਨਾਂ ਦਾ ਦੁੱਖ ਕੱਟ ਦਿੱਤਾ ਹੈ। ਨਾਨਕ ਰੱਖਿਆ ਕਰਨ ਵਾਲਾ ਪ੍ਰਭੂ ਆਪਣੀ ਮਿਹਰ ਨਾਲ ਉਹਨਾਂ ਦੀ ਸਦਾ ਰੱਖਿਆ ਕਰਦਾ ਰਹਿੰਦਾ। ਮਹਿਲਾ ਤੀਜਾ। ਗੁਰ ਕੀ ਸੇਵਾ ਚਾਕਰੀ ਪੈ ਰਚ ਕਾਰ ਕਮਾਏ। ਜਿਹਾ ਸੇਵੈ ਤੇਹੋ ਹੋਵੈ, ਜੇ ਚੱਲੈ ਤਿਸੈ ਰਜਾਏ। ਸਤਿਗੁਰੂ ਕਹਿਣ ਲੱਗੇ ਜੇ ਮਨੁੱਖ ਪ੍ਰਭੂ ਦੇ ਡਰ 'ਚ ਰਚ ਕੇ ਗੁਰੂ ਦੱਸੀ ਹੋਈ ਸੇਵਾ ਚਾਕਰੀ ਕਰੇ ਤੇ ਪ੍ਰਭੂ ਦੀ ਰਜਾ ਤੁਰਿਆ, ਉਹ ਫਿਰ ਪ੍ਰਭੂ ਵਰਗਾ ਹੀ ਅਖੀਰ ਬਣ ਜਾਂਦਾ। ਨਾਨਕ ਸਭ ਕਿਛ ਆਪ ਹੈ, ਅਵਰ ਨਾ ਦੂਜੀ ਜਾਏ। ਨਾਨਕ, ਫਿਰ ਐਸੇ ਮਨੁੱਖ ਨੂੰ ਸਭ ਥਾਈਂ ਪ੍ਰਭੂ ਆਪ ਹੀ ਦਿਸਦਾ, ਪ੍ਰਭੂ ਤੋਂ ਬਿਨਾਂ ਹੋਰ ਕੋਈ ਨਹੀਂ ਦਿਸਦਾ। ਪੌੜੀ। ਤੇਰੀ ਵਡਿਆਈ ਤੂੰ ਹੈ ਜਾਣਦਾ, ਤੁਧ ਜੇਵਡ ਅਵਰ ਨ ਕੋਈ। ਤੁਧ ਜੇਵਡ ਹੋਰ ਸ਼ਰੀਕ ਹੋਵੈ ਤਾਂ ਆਖੀਐ, ਤੁਧ ਜੇਵਡ ਤੂੰ ਹੈ ਹੋਈ। ਸਤਿਗੁਰੂ ਕਹਿਣ ਲੱਗੇ ਪ੍ਰਭੂ ਤੇਰੀ ਵਡਿਆਈ ਤੂੰ ਹੀ ਜਾਣਦਾ, ਤੇਰੇ ਵਰਗਾ ਕੋਈ ਨਹੀਂ ਹੈ। ਜਿਨ ਤੂੰ ਸੇਵਿਆ ਤਿਨ ਸੁਖ ਪਾਇਆ, ਹੋਰ ਤਿਸ ਦੀ ਰੀਸ ਕਰੇ ਕਿਆ ਲੋਈ। ਤੂੰ ਭੰਨਨ ਘੜਨ ਸਮਰੱਥ ਦਾਤਾਰ ਹੈ, ਤੁਧ ਅੱਗੇ ਮੰਗਨੋ ਹੱਥ ਜੋੜ ਖਲੀ ਸਭ ਹੋਈ। ਹੇ ਪ੍ਰਭੂ, ਜਿਸ ਮਨੁੱਖ ਨੇ ਤੈਨੂੰ ਸਿਮਰਿਆ ਉਸ ਨੇ ਹੀ ਸੁੱਖ ਹਾਸਲ ਕੀਤਾ। ਤੂੰ ਸਾਰੇ ਸਰੀਰਾਂ ਨੂੰ ਘੜਨ ਕੇ, ਬਣਾ ਕੇ, ਘੜ ਕੇ ਭੰਨਣ ਵਾਲਾ ਹੈ। ਸਾਰੀ ਸ੍ਰਿਸ਼ਟੀ ਤੇਥੋਂ ਮੰਗਦੀ ਹੈ।
ਤੁਧ ਜੀਵੜ ਦਾਤਾਰ ਮੈਂ ਕੋਈ ਨਦਰ ਨ ਆਵਈ। ਤੁਧ ਸਭਸੈ ਨੂੰ ਦਾਨ ਦਿੱਤਾ, ਖੰਡੀ ਵਰਪੰਡੀ ਪਾਤਾਲੀ ਪੁਰੀ ਸਭ ਲੋਈ। ਪ੍ਰਭੂ, ਮੈਨੂੰ ਤੇਰੇ ਵਰਗਾ ਕੋਈ ਦਾਨੀ ਨਹੀਂ ਨਜ਼ਰ ਆਉਂਦਾ। ਤੂੰ ਸਾਰੇ ਲੋਕ ਪਰਲੋਕ ਨੂੰ ਦਾਤਾਂ ਦੇਣ ਵਾਲੇ ਤੁਸੀਂ ਹੋ। ਸ਼ਲੋਕ ਮਹਿਲਾ ਤੀਜਾ। ਮਨ ਪ੍ਰਤੀਤ ਨ ਆਈਆ, ਸਹਿਜ ਨ ਲੱਗੋ ਭਾਉ। ਸ਼ਬਦੈ ਸਾਦ ਨ ਪਾਇਓ, ਮਨ ਹਟ ਕਿਆ ਗੁਣ ਗਾਏ। ਮਹਾਰਾਜ ਕਹਿਣ ਲੱਗੇ, ਜੇ ਮਨ ਵਿੱਚ ਪ੍ਰਤੀਤ, ਭਰੋਸਾ, ਸ਼ਰਧਾ ਨਹੀਂ ਆਈ, ਜੇ ਸ਼ਬਦ ਦਾ ਰਸ ਨਹੀਂ ਲੱਭਿਆ, ਤੇ ਸਿਫਤ ਸਲਾਹ ਕਰਨ ਦਾ ਫਿਰ ਕੋਈ ਲਾਭ ਨਹੀਂ। ਨਾਨਕ ਆਇਆ ਸੋ ਪਰਵਾਣ ਹੈ, ਜੇ ਗੁਰਮੁਖ ਸੱਚ ਸਮਾਏ। ਹੇ ਨਾਨਕ, ਸੰਸਾਰ ਵਿੱਚ ਉਹੀ ਮਨੁੱਖ ਜੰਮਿਆ ਪ੍ਰਵਾਨ ਹੈ ਜੋ ਸ਼ਬਦ 'ਚ ਰਹਿ ਕੇ ਲੀਨ ਹੋ ਜਾਂਦਾ। ਮਹਿਲਾ ਤੀਜਾ। ਆਪਣਾ ਆਪ ਨਾ ਪਛਾਨੈ ਮੂੜਾ, ਅਵਰਾ ਆਖ ਦੁਖਾਏ। ਮੁੰਡੇ ਦੀ ਖਸਲਤ ਨਾ ਗਈਆ, ਅੰਧੇ ਵਿਚੁੜ ਚੋਟਾਂ ਖਾਏ। ਮੂਰਖ ਮਨੁੱਖ ਆਪਣੇ ਆਪ ਦੀ ਪਛਾਣ ਨਹੀਂ ਕਰਦੇ, ਹੋਰਨਾਂ ਨੂੰ ਆਖ ਆਖ ਕੇ ਦਿਖਾਉਂਦੇ ਨੇ। ਤੇ ਸਤਿਗੁਰੂ ਕਹਿਣ ਲੱਗੇ, ਫਿਰ ਅੰਨੇ ਦੀ ਮੁੱਢ ਦੀ ਭਾਵ ਦਾ ਸੁਭਾਅ ਹੋ ਜਾਂਦਾ, ਉਹਦੀ ਆਤਮਿਕ ਤੌਰ ਤੇ ਉਹ ਫਿਰ ਵਿਛੜਿਆ ਰਹਿੰਦਾ। ਮੁੰਡੇ ਦੀ ਖਸਲਤ ਨਾ ਗਈਆ, ਅੰਧੇ ਵਿਛੁੜ ਚੋਟਾਂ ਖਾਏ। ਸਤਿਗੁਰ ਕੈ ਭੈ ਭੰਨ ਨਾ ਕੜਿਓ, ਰਹਿ ਅੰਕ ਸਮਾਏ। ਅਨਦਿਨ ਸਹਿਸਾ ਕਦੇ ਨਾ ਚੂਕੈ, ਬਿਨ ਸ਼ਬਦੈ ਦੁਖ ਪਾਏ। ਤੇ ਮਨੁੱਖ ਸਤਿਗੁਰੂ ਦੇ ਡਰ ਵਿੱਚ ਰਹਿ ਕੇ ਮਨ ਦੇ ਪਿਛਲੇ ਮੰਦੇ ਸੰਸਕਾਰਾਂ ਨੂੰ ਭੰਨ ਕੇ ਤੇ ਨਵੇਂ ਸੰਸਕਾਰ ਨਹੀਂ ਕੱਢਦਾ, ਬਸ ਜੰਮਦਾ ਮਰਦਾ ਰਹਿੰਦਾ। ਹਰ ਰੋਜ਼ ਕਿਸੇ ਵੇਲੇ ਵੀ ਉਸ ਦੀ ਚਿੰਤਾ ਦੂਰ ਨਹੀਂ ਹੁੰਦੀ। ਕਾਮ ਕ੍ਰੋਧ ਲੋਭ ਅੰਤਰ ਸਬਲਾ, ਨਿਤ ਧੰਦਾ ਕਰਤ ਵਿਹਾਏ। ਚਰਨ ਕਰ ਦੇਖਤ ਸੁਣ ਥਕੇ, ਦੇ ਮੁਕੇ ਨੇੜੇ ਆਏ। ਮੂਰਖ ਦੇ ਹਿਰਦੇ 'ਚ ਕਾਮ ਕ੍ਰੋਧ ਲੋਭ ਜੋਰਾਂ ਵਿੱਚ ਰਹਿੰਦਾ। ਪੈਰ ਹੱਥ ਅੱਖੀਆਂ ਵੇਖ ਵੇਖ ਕੇ, ਕੰਨ ਸੁਣ ਸੁਣ ਕੇ ਥੱਕ ਗਏ ਨੇ, ਪਰ ਉਹ ਵਿਕਾਰਾਂ ਵੱਲੋਂ ਨਹੀਂ ਮੁੜਦਾ। ਅਖੀਰ ਦਿਨ ਨੇੜੇ ਆਈ ਜਾਂਦੇ ਨੇ। ਸੱਚਾ ਨਾਮ ਨ ਲੱਗੋ ਮਿੱਠਾ, ਜਿਤ ਨਾਮ ਨਵ ਨਿਧ ਪਾਏ। ਜੀਵਤ ਮਰੈ ਮਰੈ ਫੁਨ ਜੀਵੈ, ਤਾ ਮੁਖ ਅੰਤਰ ਪਾਏ। ਤੇ ਪ੍ਰਭੂ ਦਾ ਨਾਮ ਉਹਨੂੰ ਕਦੀ ਮਿੱਠਾ ਨਹੀਂ ਲੱਗਦਾ, ਜਿਸ 'ਚ ਨੌ ਨਿਧੀਆਂ ਹਰੇਕ ਖਜ਼ਾਨਾ। ਇਸ ਤਰ੍ਹਾਂ ਉਹ ਜਿਉਂਦਾ ਮਰਦਾ ਰਹਿੰਦਾ, ਕਦੀ ਵੀ ਮੁਕਤੀ ਉਹਨੂੰ ਨਹੀਂ ਮਿਲਦੀ। ਤੁਰ ਕਰਮ ਨਾ ਪਾਇਓ ਪ੍ਰਾਣੀ, ਬਿਨ ਕਰਮਾ ਕਿਆ ਪਾਏ। ਗੁਰ ਕਾ ਸ਼ਬਦ ਸੰਭਾਲ ਤੂੰ ਮੂੜੇ, ਗਤ ਮਤ ਸ਼ਬਦੇ ਪਾਏ। ਹੇ ਭਾਈ, ਜਿਨ੍ਹਾਂ ਮਨੁੱਖਾਂ ਨੂੰ ਧੁਰੋਂ ਪਰਮਾਤਮਾ ਦੀ ਬਖਸ਼ਿਸ਼ ਨਸੀਬ ਨਹੀਂ ਹੋਈ, ਉਹ ਸੰਸਾਰ 'ਚੋਂ ਖਾਲੀ ਹੱਥ ਹੀ ਜਾਂਦੇ ਨੇ। ਇਸ ਲਈ ਹੇ ਮੂਰਖ, ਸਤਿਗੁਰੂ ਦੇ ਸ਼ਬਦ ਨੂੰ ਹਿਰਦੇ 'ਚ ਸਾਂਭ ਕੇ ਰੱਖ। ਨਾਨਕ ਸਤਿਗੁਰ ਤਦ ਹੀ ਪਾਏ, ਜਾਂ ਵਿੱਚੋਂ ਆਪ ਗਵਾਏ। ਹੇ ਨਾਨਕ, ਸਤਿਗੁਰੂ ਵੀ ਉਦੋਂ ਹੀ ਮਿਲਦਾ ਜਦੋਂ ਮਨੁੱਖ ਹਿਰਦੇ ਚੋਂ ਹੰਕਾਰ ਆਪਣਾ ਮੁਕਾ ਲੈਂਦਾ। ਪੌੜੀ। ਜਿਸ ਤੈ ਚਿਤ ਵਸਿਆ ਮੇਰਾ ਸੁਆਮੀ, ਤਿਨ ਕਿਉ ਅੰਦੇਸਾ ਕਿਸੈ ਗੱਲੈ ਦਾ ਲੋੜੀਐ। ਹਰ ਸੁਖ ਦਾਤਾ ਸਭਨਾ ਗੱਲਾਂ ਕਾ, ਤਿਸਨੋ ਧਿਆਇਂਦਾ ਇਕ ਕਿਵ ਨਿਮਕ ਘੜੀ ਮੂੰਹ ਮੋੜੀਐ। ਹੇ ਭਾਈ, ਜਿਸ ਮਨੁੱਖ ਦੇ ਹਿਰਦੇ 'ਚ ਪਿਆਰਾ ਪ੍ਰਭੂ ਨਿਵਾਸ ਕਰੇ, ਫਿਰ ਉਸ ਨੂੰ ਕਿਸੇ ਗੱਲ ਦੀ ਚਿੰਤਾ ਨਹੀਂ ਰਹਿ ਜਾਂਦੀ। ਪ੍ਰਭੂ ਹਰ ਕਿਸਮ ਦਾ ਸੁੱਖ ਦੇਣ ਵਾਲਾ, ਉਸ ਦਾ ਸਿਮਰਨ ਕਰਨ ਤੋਂ ਇੱਕ ਖਿੰਨ ਭਰ ਵੀ ਭਈ ਹਟਣਾ ਨਹੀਂ ਚਾਹੀਦਾ। ਜਿਨ ਹਰ ਧਿਆਇਆ ਤਿਸਨੋ ਸਰਬ ਕਲਿਆਣ ਹੋਏ, ਨਿਤ ਸੰਤ ਜਨਾ ਕੀ ਸੰਗਤ ਜਾਏ ਬਹੀਐ ਮੂੰਹ ਜੋੜੀਐ। ਸਭ ਦੁੱਖ ਭੁਖ ਰੋਗ ਗਏ ਹਰ ਸੇਵਕ ਕੇ, ਸਭ ਜਨ ਕੇ ਬੰਧਨ ਤੋੜੀਐ। ਜਿਸ ਮਨੁੱਖ ਨੇ ਹਰੀ ਨੂੰ ਸਿਮਰਿਆ, ਉਸ ਨੂੰ ਸਾਰੇ ਸੁੱਖ ਪ੍ਰਾਪਤ ਹੋ ਗਏ ਨੇ ਤੇ ਹਰੀ ਦੇ ਭਗਤ ਦੇ ਸਾਰੇ ਕਲੇਸ਼, ਭੁੱਖਾਂ ਤੇ ਰੋਗ ਹੁਣ ਦੂਰ ਹੋ ਜਾਂਦੇ ਨੇ, ਬੰਧਨ ਟੁੱਟ ਜਾਂਦੇ ਨੇ। ਹਰ ਕਿਰਪਾ ਤੇ ਹੋਆ ਹਰ ਭਗਤ, ਹਰ ਭਗਤ ਜਨਾ ਕੈ ਮੂੰਹ ਡਿਠੈ, ਜਗਤ ਤਰਿਆ ਸਭ ਲੋੜੀਐ। ਹਰੀ ਦਾ ਭਗਤ ਹਰੀ ਦੀ ਆਪਣੀ ਕਿਰਪਾ ਨਾਲ ਬਣਦਾ ਤੇ ਹਰੀ ਦੇ ਭਗਤਾਂ ਦਾ ਦਰਸ਼ਨ ਕਰਕੇ ਉਹ ਸੰਸਾਰ ਸਾਗਰ ਤੋਂ ਤਰ ਜਾਂਦਾ। ਸ਼ਲੋਕ ਮਹਿਲਾ ਤੀਜਾ। ਸਾ ਰਸਨਾ ਜਲ ਜਾਓ ਜਿਨ ਹਰ ਕਾ ਸੁਆਉ ਨ ਪਾਇਆ, ਨਾਨਕ ਰਸਨਾ ਸ਼ਬਦ ਰਸਾਏ ਜਿਨ ਹਰ ਹਰ ਮਨ ਵਸਾਇਆ। ਭਾਈ, ਜਿਹੜੀ ਜੀਭ ਨੇ ਪ੍ਰਭੂ ਨੂੰ ਨਹੀਂ ਜਪਿਆ, ਮਹਾਰਾਜ ਕਹਿਣ ਲੱਗੇ ਸੜ ਬਲ ਜਾਏ। ਹੇ ਨਾਨਕ, ਉਹ ਜੀਭ ਗੁਰੂ ਦੇ ਸ਼ਬਦ 'ਚ ਰਸ ਜਾਂਦੀ ਹੈ ਜਿਹਨੇ ਪ੍ਰਭੂ ਦਾ ਨਾਮ ਆਪਣੇ ਮਨ 'ਚ ਵਸਾਇਆ ਹੁੰਦਾ। ਮਹਿਲਾ ਤੀਜਾ। ਸਾ ਰਸਨਾ ਜਲ ਜਾਓ ਜਿਨ ਹਰ ਕਾ ਨਾਮ ਵਿਸਾਰਿਆ, ਨਾਨਕ ਗੁਰਮੁਖ ਰਸਨਾ ਹਰ ਜਪੈ ਹਰ ਕੈ ਨਾਏ ਪਿਆਰਿਆ। ਜਿਸ ਜੀਵ ਨੇ ਹਰੀ ਦਾ ਨਾਮ ਵਿਸਾਰਿਆ, ਭਾਈ ਉਹ ਜੀਵ ਸੜ ਜਾਏ। ਹੇ ਨਾਨਕ, ਸਤਿਗੁਰੂ ਦੇ ਸਨਮੁਖ ਰਹਿਣ ਵਾਲੇ ਮਨੁੱਖ ਦੀ ਜੀਭ ਸਦਾ ਹਰੀ ਨਾਮ ਵਿੱਚ ਰਚੀ ਰਹਿੰਦੀ, ਪਿਆਰੀ ਲੱਗਦੀ ਹੈ। ਪੌੜੀ। ਹਰ ਆਪੇ ਠਾਕੁਰ ਸੇਵਕ ਭਗਤ, ਹਰ ਆਪੇ ਕਰੇ ਕਰਾਏ। ਹਰ ਆਪੇ ਵੇਖੈ ਵਿਗਸੈ ਆਪੇ, ਜਿਤ ਪਾਵੈ ਤਿਤ ਲਾਏ। ਪ੍ਰਭੂ ਆਪ ਹੀ ਠਾਕੁਰ ਹੈ, ਆਪ ਹੀ ਸੇਵਕ ਹੈ, ਆਪ ਹੀ ਭਗਤ ਹੈ, ਆਪ ਹੀ ਵੇਖਦਾ, ਆਪ ਹੀ ਪ੍ਰਸੰਨ ਹੁੰਦਾ, ਆਪ ਹੀ ਕਰਦਾ। ਹਰ ਇਕ ਨਾ ਮਾਰਗ ਪਾਏ ਆਪੇ, ਹਰ ਇਕ ਨਾ ਉਜੜ ਪਾਏ। ਹਰ ਸੱਚਾ ਸਾਹਿਬ ਸਚ ਤਪਾਵਸ, ਕਰ ਵੇਖੈ ਚਲਤ ਸਬਾਏ। ਇਕਨਾਂ ਨੂੰ ਆਪ ਹੀ ਸਿੱਧੇ ਰਸਤੇ ਪਾਉਂਦਾ, ਕਈਆਂ ਨੂੰ ਆਪ ਕੁਰਾਹੇ ਪਾ ਦਿੰਦਾ। ਹਰੀ ਸੱਚਾ ਮਾਲਕ ਹੈ, ਉਸ ਦਾ ਨਿਆਂ ਵੀ ਭਾਈ ਅਪੁੱਲ ਹੈ। ਗੁਰ ਪ੍ਰਸਾਦ ਕਹੈ ਜਨ ਨਾਨਕ, ਹਰ ਸੱਚੇ ਕੇ ਗੁਣ ਗਾਏ। ਦਾਸ ਨਾਨਕ ਆਖਦਾ ਕਿ ਸਤਿਗੁਰੂ ਦੀ ਮਿਹਰ ਨਾਲ ਮਨੁੱਖ ਫਿਰ ਐਸਾ ਸਦਾ ਥਿਰ ਰਹਿਣ ਵਾਲੇ ਪ੍ਰਭੂ ਦੇ ਗੁਣ ਫਿਰ ਗਾਉਂਦਾ ਰਹਿੰਦਾ, ਜਿਨ੍ਹਾਂ ਤੇ ਬਖਸ਼ਿਸ਼ਾਂ ਹੁੰਦੀਆਂ ਨੇ। ਸ਼ਲੋਕ ਮਹਿਲਾ ਤੀਜਾ। ਦਰਵੇਸੀ ਕੋ ਜਾਣਸੀ ਵਿਰਲਾ ਕੋ ਦਰਵੇਸ, ਜੇ ਘਰ ਘਰ ਹੰਢੈ ਮੰਗਦਾ ਤਿਗ ਜੀਵਨ ਤਿਗ ਵੇਸ। ਕੋਈ ਵਿਰਲਾ ਫਕੀਰ ਫਕੀਰੀ ਦੇ ਆਦਰਸ਼ ਨੂੰ ਸਮਝਦਾ। ਫਕੀਰ ਹੋ ਕੇ ਜੇ ਘਰ ਘਰ ਮੰਗਦਾ ਫਿਰੇ ਤੇ ਮਹਾਰਾਜ ਕਹਿਣ ਲੱਗੇ ਫਿਰ ਉਹ ਜੀਵਨ ਫਿਟਕਾਰ ਹੀ ਹੋ ਗਿਆ। ਜੇ ਆਸਾਂ ਦੇਸਾ ਤਜ ਰਹੈ ਗੁਰਮੁਖ ਭਿਖਿਆ ਨਾਉ, ਤਿਸ ਕੈ ਚਰਨ ਪਖਾਲੀਐ ਨਾਨਕ ਹਉ ਬਲਿਹਾਰੈ ਜਾਉ। ਜੇ ਦਰਵੇਸ਼ ਹੋ ਕੇ ਆਸਾ ਚਿੰਤਾ ਫਿਕਰਾਂ ਛੱਡ ਦੇ ਤੇ ਪ੍ਰਭੂ ਦੇ ਨਾਮ ਦੀ ਭਿੱਖਿਆ ਮੰਗੇ ਤੇ ਨਾਨਕ ਮੈਂ ਉਸ ਫਕੀਰ ਤੋਂ ਸਦਕੇ ਜਾਨਾ ਵਾਂ। ਤੇ ਜਿਹੜਾ ਫਕੀਰ ਹੋ ਕੇ ਘਰ ਘਰ ਮੰਗੇ, ਮਹਾਰਾਜ ਕਹਿਣ ਲੱਗੇ ਫਿਰ ਉਹਦਾ ਫਕੀਰ ਬਣੇ ਦਾ ਕੀ ਲਾਭ। ਫਕੀਰ ਤੇ ਉਹ ਹੁੰਦਾ ਜਿਹੜਾ ਪ੍ਰਭੂ ਦਾ ਨਾਮ ਮੰਗੇ, ਉਹ ਫਕੀਰ ਨਹੀਂ ਜਿਹੜਾ ਪੈਸੇ ਮੰਗਦਾ ਫਿਰੇ। ਮਹਿਲਾ ਤੀਜਾ। ਨਾਨਕ ਤਰਵਰ ਏਕ ਫਲ ਦੋਇ ਪੰਖੇਰੂ ਆਹੇ, ਆਵਤ ਜਾਤ ਨਾ ਦੀਸਹੀ ਨਾ ਪਰ ਪੰਖੀ ਤਾਹੇ। ਹੇ ਨਾਨਕ, ਸੰਸਾਰ ਇੱਕ ਰੁੱਖ ਹੈ, ਇਹਨੂੰ ਦੋ ਫਲ ਲੱਗੇ ਨੇ, ਇੱਕ ਤੇ ਪ੍ਰਭੂ ਦੇ ਨਾਮ ਦਾ ਤੇ ਇੱਕ ਮਾਇਆ ਦਾ। ਤੇ ਇਹਨਾਂ ਪੰਛੀਆਂ ਨੂੰ ਖੰਭ ਨਹੀਂ, ਇਹ ਸੰਸਾਰ 'ਚ ਜੰਮਦੇ ਮਰਦੇ ਰਹਿੰਦੇ ਨੇ। ਬਹੁ ਰੰਗੀ ਰਸ ਭੋਗਿਆ ਸ਼ਬਦ ਰਹੈ ਨਿਰਬਾਣ, ਹਰ ਰਸ ਫਲ ਰਾਤੇ ਨਾਨਕਾ ਕਰਮ ਸੱਚਾ ਨਿਸ਼ਾਨ। ਬਹੁਤੇ ਰੰਗਾਂ 'ਚ ਸਵਾਦ ਲੈਣ ਵਾਲਿਆਂ ਨੇ ਰਸਾਂ ਨੂੰ ਚੱਖਿਆ, ਬਸ ਚੱਖ ਕੇ ਸੰਸਾਰ ਜੰਮਦੇ ਮਰਦੇ ਰਹਿੰਦੇ ਨੇ। ਇਸ ਕਰਕੇ ਇਹ ਨਾਨਕ ਹਰੀ ਦੀ ਕਿਰਪਾ ਨਾਲ ਜਿਨ੍ਹਾਂ ਦੇ ਮੱਥੇ ਤੇ ਨਾਮ ਦਾ ਟਿੱਕਾ ਹੈ, ਉਹ ਪ੍ਰਭੂ ਦੇ ਨਾਮ ਦਾ ਫਲ ਚੱਖ ਲੈਂਦੇ ਨੇ। ਪੌੜੀ। ਆਪੇ ਧਰਤੀ ਆਪੇ ਹੈ ਰਾਹਕ ਆਪ ਜਮਾਏ ਪਿਸਾਵੈ, ਆਪ ਪਕਾਵੈ ਆਪ ਭਾਂਡੇ ਦੇ ਪਰੋਸੈ, ਆਪੇ ਹੀ ਬਹਿ ਖਾਵੈ। ਪ੍ਰਭੂ ਆਪ ਹੀ ਜ਼ਮੀਨ ਹੈ, ਆਪ ਹੀ ਵਾਹੁਣ ਵਾਲਾ, ਆਪ ਹੀ ਉਗਾਉਣ ਵਾਲਾ, ਆਪ ਹੀ ਪਕਾਉਂਦਾ ਤੇ ਆਪ ਹੀ ਵਰਤਾਉਂਦਾ। ਆਪੇ ਜਲ ਆਪੇ ਦੇ ਛਿੰਗਾ ਆਪੇ ਚੁਲੀ ਪਰਾਵੈ, ਆਪੇ ਸੰਗਤ ਸਦ ਬਹਾਲੈ ਆਪੇ ਵਿਦਾ ਕਰਾਵੈ। ਜਿਸਨੋ ਕਿਰਪਾਲ ਹੋਵੈ ਹਰਿ ਆਪੇ ਤਿਸਨੋ ਹੁਕਮ ਮਨਾਵੈ। ਪ੍ਰਭੂ ਆਪ ਹੀ ਜਲ ਦਿੰਦਾ, ਆਪ ਹੀ ਛਿੰਗਾ ਦਿੰਦਾ, ਆਪ ਹੀ ਸੰਗਤ ਸੱਦ ਕੇ ਬਿਠਾਉਂਦਾ, ਆਪ ਹੀ ਵਿਦਿਆ ਕਰਦਾ। ਭਾਈ ਕਹਿ ਸਕਨੇ ਆ ਜਿਸ ਤੇ ਪ੍ਰਭੂ ਦਇਆਵਾਨ ਹੁੰਦਾ ਉਹਨੂੰ ਆਪਣੀ ਰਜ਼ਾ ਮਿੱਠੀ ਕਰਕੇ ਮਨਾਉਂਦਾ ਹੈ। ਸ਼ਲੋਕ ਮਹਿਲਾ ਤੀਜਾ।
ਕਰਮ ਧਰਮ ਸਭ ਬੰਧਨਾ, ਪਾਪ ਪੁੰਨ ਸੰਬੰਧ, ਮਮਤਾ ਮੋਹ ਸੋ ਬੰਧਨਾ, ਪੁੱਤਰ ਕਲਤਰ ਸੋ ਧੰਦ। ਸਤਿਗੁਰ ਕਹਿਣ ਲੱਗੇ, ਕਰਮ ਤੇ ਧਰਮ ਸਾਰੇ ਬੰਧਨ ਨੇ, ਜਿਹਦੇ ਨਾਲ ਜੀ ਜਕੜੇ ਰਹਿੰਦੇ ਨੇ। ਮਮਤਾ ਤੇ ਮੋਹ ਵੀ ਇਹ ਵੀ ਬੰਧਨ ਨੇ। ਜਾਂ ਦੇਖਾਂ ਤਾਂ ਜੇਵਰੀ ਮਾਇਆ ਕਾ ਸੰਬੰਧ, ਨਾਨਕ ਸੱਚੇ ਨਾਮ ਬਿਨ ਵਰਤਨ ਵਰਤੈ ਅੰਧ। ਜਿੱਧਰ ਵੇਖਣੇ ਆ ਮਾਇਆ ਦੀ ਹੀ ਜੇਵੜੀ ਹੈ। ਇਸ ਲਈ ਹੇ ਨਾਨਕ, ਸੱਚੇ ਨਾਮ ਤੋਂ ਬਿਨਾਂ ਮਨੁੱਖ ਮਾਇਆ ਵਿੱਚ ਭਟਕਦਾ ਹੀ ਫਿਰਦਾ। ਮਹਿਲਾ ਚੌਥਾ। ਅੰਧੇ ਚਾਨਣ ਤਾਂ ਥੀਐ ਜਦ ਸਤਿਗੁਰ ਮਿਲੈ ਰਜਾਇ, ਬੰਧਨ ਤੋੜੈ ਸੱਚ ਵਸੈ ਗਿਆਨ ਅੰਧੇਰਾ ਜਾਏ। ਮਹਾਰਾਜ ਕਹਿਣ ਲੱਗੇ, ਅੰਧੇ ਮਨੁੱਖ ਨੂੰ ਚਾਨਣ ਤਾਂ ਹੀ ਹੁੰਦਾ ਜੇ ਸਤਿਗੁਰੂ ਮਿਲ ਪਏ। ਜੇ ਸਤਿਗੁਰੂ ਮਿਲ ਪਏ ਤੇ ਹਨੇਰਾ ਮੁੱਕ ਜਾਂਦਾ। ਸਭ ਕਿਛ ਦੇਖੈ ਤਿਸੈ ਕਾ ਜਿਨ ਕੀਆ ਤਨ ਸਾਜ, ਨਾਨਕ ਸ਼ਰਨ ਕਰਤਾਰ ਕੀ ਕਰਤਾ ਰਾਖੈ ਲਾਜ। ਫਿਰ ਮਨੁੱਖ ਸਭ ਕੁਝ ਉਸ ਪ੍ਰਭੂ ਦਾ ਹੀ ਸਮਝਦਾ ਜਿਸਨੇ ਸਰੀਰ ਬਣਾ ਕੇ ਭੇਜਿਆ। ਹੇ ਨਾਨਕ, ਐਸਾ ਮਨੁੱਖ ਸਿਰਜਣਹਾਰ ਦੀ ਸ਼ਰਨੀ ਪੈਂਦਾ, ਭਾਵ ਕਿ ਕਰਤਾਰ ਨਾਲ ਜੁੜਿਆ ਰਹਿੰਦਾ। ਪੌੜੀ। ਜਦੋਂ ਆਪੇ ਥਾਟ ਕੀਆ ਬਹਿ ਕਰਤੈ, ਤਦਹੁ ਪੁੱਛ ਨਾ ਸੇਵਕ ਕੀਆ। ਤਦਹੁ ਕਿਆ ਕੋ ਲੇਵੈ ਕਿਆ ਕੋ ਦੇਵੈ, ਜਾਂ ਅਵਰ ਨ ਦੂਜਾ ਕੀਆ। ਸਤਿਗੁਰੂ ਕਹਿਣ ਲੱਗੇ, ਜਦੋਂ ਪਰਮਾਤਮਾ ਨੇ ਸੰਸਾਰ ਨੂੰ ਬਣਾਇਆ, ਕਿਸੇ ਦੀ ਸਲਾਹ ਨਹੀਂ ਲਈ, ਆਪਣੀ ਮਰਜ਼ੀ ਨਾਲ ਬਣਾਇਆ ਤੇ ਆਪਣੀ ਮਰਜ਼ੀ ਨਾਲ ਹੀ ਕਰਦਾ। ਫਿਰ ਆਪੇ ਜਗਤ ਉਪਾਇ ਕਰਤੈ, ਦਾਨ ਸਭਨਾ ਕੋ ਦੀਆ। ਆਪੇ ਸੇ ਬਣਾਈਅਨ, ਗੁਰਮੁਖ ਆਪੇ ਅੰਮ੍ਰਿਤ ਪੀਆ। ਆਪ ਨਿਰੰਕਾਰ ਆਕਾਰ ਹੈ, ਆਪੇ ਆਪੇ ਕਰੈ ਸੋ ਥੀਆ। ਹਰੀ ਨੇ ਆਪ ਹੀ ਸੰਸਾਰ ਨੂੰ ਪੈਦਾ ਕੀਤਾ। ਗੁਰੂ ਸਿਮਰਨ ਦੀ ਰਾਹੀਂ ਪ੍ਰਭੂ ਆਪ ਹੀ ਜੀਵਾਂ ਨੂੰ ਮਿਲਦਾ, ਪ੍ਰਭੂ ਆਪ ਹੀ ਆਕਾਰ ਤੋਂ ਭਾਈ ਰਹਿਤ ਹੈ। ਸ਼ਲੋਕ ਮਹਿਲਾ ਤੀਜਾ। ਗੁਰਮੁਖ ਪ੍ਰਭ ਸੇਵਹਿ ਸਦ ਸਾਚਾ, ਅਨਦਿਨ ਸਹਿਜ ਪਿਆਰ। ਸਦਾ ਆਨੰਦ ਗਾਵਹਿ ਗੁਣ ਸਾਚੇ, ਅਰਧ ਉਰਧ ਉਰ ਧਾਰ। ਸਤਿਗੁਰ ਦੇ ਸਨਮੁਖ ਰਹਿਣ ਵਾਲੇ ਮਨੁੱਖ ਹਰ ਵੇਲੇ ਪ੍ਰਭੂ ਦਾ ਨਾਮ ਜਪਦੇ ਨੇ, ਸਦਾ ਆਨੰਦ 'ਚ ਟਿਕੇ ਰਹਿੰਦੇ ਨੇ। ਅੰਤਰ ਪ੍ਰੀਤਮ ਵਸਿਆ, ਤੁਰ ਕਰਮ ਲਿਖਿਆ ਕਰਤਾਰ। ਨਾਨਕ ਆਪ ਮਿਲਾਇਨ, ਆਪੇ ਕਿਰਪਾ ਧਾਰ। ਧੁਰੋਂ ਹੀ ਕਰਤਾਰ ਨੇ ਉਹਨਾਂ ਲਈ ਬਖਸ਼ਿਸ਼ ਦਾ ਫਰਮਾਨ ਲਿਖ ਦਿੱਤਾ ਹੈ। ਨਾਨਕ, ਉਸ ਪ੍ਰਭੂ ਨੇ ਆਪ ਹੀ ਕਿਰਪਾ ਕਰਕੇ ਉਹਨਾਂ ਨੂੰ ਆਪਣੇ ਨਾਲ ਮਿਲਾ ਲਿਆ। ਮਹਿਲਾ ਤੀਜਾ। ਕਹਿਆ ਕਥਿਆ ਨਾ ਪਾਈਐ, ਅਨਦਿਨ ਰਹੈ ਸਦਾ ਗੁਣ ਗਾਏ। ਵਿਣ ਕਰਮੈ ਕਿਨੈ ਨਾ ਪਾਇਓ, ਭੌਂਕ ਮੁਏ ਬਿਲ ਲਾਏ। ਭਾਈ, ਨਿਰੀਆਂ ਜ਼ਬਾਨੀ ਗੱਲਾਂ ਕਰਨ ਦੇ ਨਾਲ ਪਰਮਾਤਮਾ ਨਹੀਂ ਮਿਲਦਾ, ਉਹ ਤੇ ਮਿਲਦਾ ਹੈ ਪ੍ਰਭੂ ਦੀ ਬਖਸ਼ਿਸ਼ ਨਾਲ। ਗੁਰ ਕੈ ਸ਼ਬਦ ਮਨ ਤਨ ਭੀਜੈ, ਆਪ ਵਸੈ ਮਨ ਆਏ। ਨਾਨਕ ਨਦਰੀ ਪਾਈਐ, ਆਪੇ ਲਏ ਮਿਲਾਏ। ਸਤਿਗੁਰੂ ਦੇ ਸ਼ਬਦ ਨਾਲ ਹੀ ਮਨ ਤੇ ਤਨ ਭਿੱਜਦਾ। ਭਾਈ ਹੇ ਨਾਨਕ, ਪ੍ਰਭੂ ਆਪਣੀ ਕਿਰਪਾ ਦ੍ਰਿਸ਼ਟੀ ਨਾਲ ਆਪ ਹੀ ਜੀਵਾਂ ਦੇ ਅੰਦਰ ਵਸਦਾ ਹੈ। ਪੌੜੀ। ਆਪੇ ਵੇਦ ਪੁਰਾਣ ਸਭ ਸਾਸਤ, ਆਪ ਕਥੈ ਆਪ ਪੀਜੈ। ਆਪੇ ਹੀ ਬੈ ਪੂਜੈ ਕਰਤਾ, ਆਪ ਪਰਪੰਚ ਕਰੀਜੈ। ਭਾਈ, ਪ੍ਰਮਾਤਮਾ ਆਪ ਹੀ ਸ਼ਾਸਤਰ ਹੈ, ਆਪ ਹੀ ਵੇਦ ਹੈ, ਆਪ ਹੀ ਕਰਨ ਵਾਲਾ ਤੇ ਆਪ ਹੀ ਬਹਿ ਕੇ ਸੰਸਾਰ ਦਾ ਉਹਨੇ ਪਸਾਰਾ ਪਸਾਰਿਆ। ਆਪ ਪਰਵਿਰਤ ਆਪ ਨਿਰਵਰਤੀ, ਆਪੇ ਕਥ ਕਥੀਜੈ। ਆਪੇ ਪੁੰਨ ਸਭ ਆਪ ਕਰਾਏ, ਆਪ ਅਲਿਪਤ ਵਰਤੀਜੈ। ਇਸ ਸੰਸਾਰ ਵਿੱਚ ਜੋ ਕੁਛ ਹੋ ਰਿਹਾ ਪ੍ਰਭੂ ਦੀ ਕਿਰਪਾ ਨਾਲ ਹੋ ਰਿਹਾ, ਉਹ ਆਪ ਹੀ ਵਸਿਆ ਤੇ ਆਪ ਹੀ ਨਿਰਵਿਰਤ ਹੈ। ਪੁੰਨ ਵੀ ਆਪ ਕਰਵਾਉਂਦਾ ਤੇ ਪਾਪ ਵੀ ਆਪ ਕਰਵਾਉਂਦਾ। ਆਪੇ ਸੁਖ ਦੁੱਖ ਦੇਵੈ ਕਰਤਾ, ਆਪੇ ਬਖਸ਼ ਕਰੀਜੈ। ਉਹ ਸੁੱਖ ਦੁੱਖ ਦੇਣ ਵਾਲਾ ਵੀ ਪਰਮਾਤਮਾ ਆਪ ਹੀ ਹੈ। ਸ਼ਲੋਕ ਮਹਿਲਾ ਤੀਜਾ। ਸ਼ੇਖਾ ਅੰਦਰੋਂ ਜੋਰ ਛੱਡ ਤੂੰ, ਭਉ ਕਰ ਝੱਲ ਗਵਾਏ। ਗੁਰ ਕੈ ਪੈ ਕੀਤੇ ਨਿਸਤਰੇ, ਪੈ ਵਿੱਚ ਨਿਰਭਉ ਪਾਏ। ਮਹਾਰਾਜ ਕਹਿਣ ਲੱਗੇ, ਹੇ ਸ਼ੇਖ, ਧਾਰਮਿਕ ਬੰਦੇ, ਆਪਣਾ ਹੱਠ ਛੱਡ ਦੇ, ਜਿੱਦ ਛੱਡ, ਸਤਿਗੁਰੂ ਦੇ ਡਰ ਚ ਰਿਆਂ ਹੀ ਪ੍ਰਭੂ ਮਿਲਦਾ। ਮਨ ਕਠੋਰ ਸ਼ਬਦ ਭੇਦ ਤੂੰ, ਸ਼ਾਂਤ ਵਸੈ ਮਨ ਆਏ। ਸ਼ਾਂਤੀ ਵਿੱਚ ਕਾਰ ਕਮਾਵਣੀ, ਸਾ ਖਸਮ ਪਾਏ ਥਾਏ। ਆਪਣੇ ਕਰੜੇ ਮਨ ਨੂੰ ਸਤਿਗੁਰੂ ਦੇ ਸ਼ਬਦ ਦੇ ਨਾਲ ਵਿੰਨ ਦੇ ਤੇ ਭਾਈ ਸ਼ਾਂਤ ਵਿੱਚ ਟਿਕਾ ਚ ਬਹਿ ਕੇ ਪ੍ਰਭੂ ਨੂੰ ਚੇਤਾ ਕਰ। ਨਾਨਕ ਕਾਮ ਕ੍ਰੋਧ ਕਿਨੈ ਨਾ ਪਾਇਓ, ਪੁੱਛੋ ਗਿਆਨੀ ਜਾਏ। ਹੇ ਨਾਨਕ, ਕਿਸੇ ਗਿਆਨ ਵਾਲੇ ਨੂੰ ਜਾ ਕੇ ਪੁੱਛੋ, ਕਾਮ ਕ੍ਰੋਧ ਨਾਲ ਪ੍ਰਭੂ ਨਹੀਂ ਮਿਲਦਾ। ਮਹਿਲਾ ਤੀਜਾ। ਮਨਮੁਖ ਮਾਇਆ ਮੋਹ ਹੈ, ਨਾਮ ਨਾ ਲੱਗੈ ਪਿਆਰ। ਕੂੜ ਕਮਾਵੈ ਕੂੜ ਸੰਗਰੈ, ਕੂੜ ਕਰੇ ਆਹਾਰ। ਸਤਿਗੁਰੂ ਕਹਿਣ ਲੱਗੇ, ਜਿਹੜਾ ਮਨ ਪਿੱਛੇ ਤੁਰਦਾ ਹੈ ਨਾ, ਉਹਦਾ ਪ੍ਰਭੂ ਦੇ ਨਾਮ 'ਚ ਪਿਆਰ ਨਹੀਂ ਲੱਗਾ, ਬਸ ਉਹ ਸਿਰਫ ਕੂੜ ਹੀ ਇਕੱਠਾ ਕਰਦਾ।
ਬਿਖ ਮਾਇਆ ਤਨ ਸੰਚ ਮਰੈ, ਅੰਤੇ ਹੋਏ ਸਭ ਛਾਰ। ਕਰਮ ਧਰਮ ਸੁਚ ਸੰਜਮ ਕਰੈ, ਅੰਤਰ ਲੋਭ ਵਿਕਾਰ। ਨਾਨਕ ਜੇ ਮਨ ਮੁਖ ਕਮਾਵੈ, ਸੋ ਥਾਇ ਨ ਪਵੈ, ਦਰਗਾਹ ਹੋਏ ਖੁਆਰ। ਭਾਈ, ਜੋ ਤੂੰ ਇਕੱਠਾ ਕਰਨਾ ਸਭ ਮਿੱਟੀ ਹੋ ਜਾਏਗਾ, ਅਖੀਰ ਪ੍ਰਭੂ ਦਾ ਨਾਮ ਹੀ ਨਾਲ ਚੱਲੇਗਾ। ਸੰਸਾਰ ਦੇ ਜਿਹੜੇ ਆ ਕਰਮ ਕਰਨਾ, ਇਹਨਾਂ ਨਾਲ ਮਨ ਸਾਫ਼ ਨਹੀਂ ਹੋਣ ਵਾਲਾ। ਜੋ ਕੁਛ ਕਰੇਗਾ ਉਹ ਪ੍ਰਭੂ ਦੀ ਦਰਗਾਹ ਦੇ ਵਿੱਚ ਭਾਈ ਤੇਰਾ ਲੇਖਾ ਵੇਖ ਲਿਆ ਜਾਏਗਾ। ਪੌੜੀ। ਆਪੇ ਖਾਣੀ ਆਪੇ ਬਾਣੀ, ਆਪੇ ਖੰਡ ਵਰਭੰਡ ਕਰੇ। ਆਪ ਸਮੁੰਦ ਆਪ ਹੈ ਸਾਗਰ, ਆਪੇ ਹੀ ਵਿੱਚ ਰਤਨ ਤਰੇ। ਪਰਮਾਤਮਾ ਆਪ ਹੀ ਖਾਣੀਆਂ ਬਾਣੀਆਂ, ਭਾਵ ਕਿ ਜੋ ਕੁਛ ਹੈ ਉਹ ਸਭ ਨੂੰ ਬਣਾਉਣ ਵਾਲਾ ਹਰੀ ਆਪ ਹੈ। ਆਪ ਲਹਾਏ ਕਰੇ ਜਿਸ ਕਿਰਪਾ, ਜਿਸਨੂੰ ਗੁਰਮੁਖ ਕਰੇ ਹਰੇ। ਆਪੇ ਪਉਜਲ ਆਪ ਹੈ ਬੋਹਿਤਾ, ਆਪੇ ਖੇਵਟ ਆਪ ਤਰੇ। ਜਿਸ ਤੇ ਕਿਰਪਾ ਕਰਦਾ ਉਸ ਨੂੰ ਸਤਿਗੁਰੂ ਦੇ ਸਨਮੁਖ ਕਰਕੇ ਉਹਨੂੰ ਨਾਮ ਰਤਨ ਦੀ ਦਾਤ ਬਖਸ਼ਦਾ ਹੈ। ਪ੍ਰਭੂ ਆਪ ਹੀ ਸੰਸਾਰ ਸਮੁੰਦਰ ਹੈ, ਆਪ ਹੀ ਜਹਾਜ਼ ਹੈ ਤੇ ਆਪ ਹੀ ਪਾਰ ਲਾਉਣ ਵਾਲਾ। ਆਪੇ ਕਰੇ ਕਰਾਏ ਕਰਤਾ, ਅਵਰ ਨ ਦੂਜਾ ਤੁਜੈ ਸਰੇ। ਆਪ ਹੀ ਸਭ ਕੁਛ ਕਰਦਾ ਹੈ ਤੇ ਪ੍ਰਭੂ ਤੇਰੇ ਜਿਹਾ ਦੂਜਾ ਹੋਰ ਸੰਸਾਰ 'ਚ ਕੋਈ ਨਹੀਂ। ਸ਼ਲੋਕ ਮਹਿਲਾ ਤੀਜਾ। ਸਤਿਗੁਰ ਕੀ ਸੇਵਾ ਸਫਲ ਹੈ, ਜੇ ਕੋ ਕਰੇ ਚਿਤ ਲਾਏ। ਨਾਮ ਪਦਾਰਥ ਪਾਈਐ, ਅਚਿੰਤ ਵਸੈ ਮਨ ਆਏ। ਜੇ ਮਨੁੱਖ ਮਨ ਟਿਕਾ ਕੇ ਸਤਿਗੁਰੂ ਦੀ ਸੇਵਾ ਕਰੇ, ਉਹ ਫਲ ਜ਼ਰੂਰ ਦਿੰਦੀ ਹੈ ਤੇ ਸੇਵਾ ਦੇ ਵਿੱਚੋਂ ਹੀ ਭਾਈ ਨਾਮ ਪ੍ਰਾਪਤ ਹੁੰਦਾ। ਜਨਮ ਮਰਨ ਦੁਖ ਕੱਟੀਐ, ਹਉਮੈ ਮਮਤਾ ਜਾਏ। ਉਤਮ ਪਦਵੀ ਪਾਈਐ, ਸੱਚੈ ਰਹੈ ਸਮਾਏ। ਉਹਨਾਂ ਦਾ ਜਨਮ ਮਰਨ ਮੁੱਕ ਜਾਂਦਾ, ਅਵਸਥਾ ਉੱਚੀ ਹੋ ਜਾਂਦੀ ਹੈ। ਨਾਨਕ ਪੂਰਬ ਜਿਨ ਕੋ ਲਿਖਿਆ, ਤਿਨਾ ਸਤਿਗੁਰ ਮਿਲਿਆ ਆਏ। ਹੇ ਨਾਨਕ, ਜਿਨ੍ਹਾਂ ਦੇ ਭਾਗਾਂ 'ਚ ਮਿਲਿਆ ਨਾ, ਭਾਗਾਂ 'ਚ ਲਿਖਿਆ ਪ੍ਰਭੂ ਦੀ ਪ੍ਰਾਪਤੀ, ਉਹਨਾਂ ਨੂੰ ਹੀ ਹੋਣੀ ਹੈ। ਮਹਿਲਾ ਤੀਜਾ। ਨਾਮ ਰਤਾ ਸਤਿਗੁਰੂ ਹੈ, ਕਲਯੁਗ ਬੋਹਿਤ ਹੋਏ। ਗੁਰਮੁਖ ਹੋਵੈ ਸੋ ਪਾਰ ਪਵੈ, ਜਿਨ੍ਹਾਂ ਅੰਦਰ ਸੱਚਾ ਸੋਏ। ਹੇ ਭਾਈ, ਸਤਿਗੁਰੂ ਪ੍ਰਭੂ ਦੇ ਨਾਮ 'ਚ ਭਿੱਜਾ ਹੋਇਆ ਹੁੰਦਾ ਤੇ ਕਲਯੁਗ ਦੇ ਜੀਵਨ ਤਾਰਨ ਲਈ ਜਹਾਜ਼ ਤੇ ਗੁਰੂ ਦੇ ਸਨਮੁਖ ਹੋਣ ਕਾਰਨ ਜਿਸ ਦੇ ਅੰਦਰ ਨਾਮ ਸਮਾ ਜਾਂਦਾ, ਉਹ ਸੰਸਾਰ ਸਾਗਰ ਤਰ ਜਾਂਦਾ। ਨਾਮ ਸਮਾਲੇ ਨਾਮ ਸੰਗ੍ਰਹਿ, ਨਾਮੇ ਹੀ ਪਤ ਹੋਏ। ਨਾਨਕ ਸਤਿਗੁਰ ਪਾਇਆ, ਕਰਮ ਪ੍ਰਾਪਤ ਹੋਏ। ਇੰਜ ਮਨੁੱਖ ਪ੍ਰਭੂ ਦਾ ਨਾਮ ਸਾਂਭਦਾ, ਨਾਮ ਇਕੱਠਾ ਕਰਦਾ ਹੈ। ਨਾਨਕ, ਸਤਿਗੁਰੂ ਨੂੰ ਮਿਲ ਕੇ ਪ੍ਰਭੂ ਦੀ ਮਿਹਰ ਦੇ ਨਾਲ ਉਸ ਮਨੁੱਖ ਨੂੰ ਨਾਮ ਦੀ ਪ੍ਰਾਪਤੀ ਹੋ ਜਾਂਦੀ ਹੈ। ਪੌੜੀ।
ਆਪੇ ਪਾਰਸ ਆਪ ਤਾਤ ਹੈ, ਆਪ ਕੀ ਤੋਨ ਕੰਚਨ। ਆਪੇ ਠਾਕੁਰ ਸੇਵਕ ਆਪੇ, ਆਪੇ ਹੀ ਪਾਪ ਖੰਡਨ। ਪਰਮਾਤਮਾ ਆਪ ਹੀ ਪਾਰਸ ਹੈ, ਆਪ ਹੀ ਲੋਹਾ, ਆਪੇ ਠਾਕੁਰ ਹੈ, ਆਪੇ ਹੀ ਉਹ ਸੇਵਕ ਹੈ। ਆਪੇ ਸਭ ਘਟ ਭੋਗਵੈ ਸੁਆਮੀ, ਆਪੇ ਹੀ ਸਭ ਅੰਜਨ। ਆਮ ਬੇਕ ਆਪ ਸੰਬੇਤਾ, ਆਪੇ ਗੁਰਮੁਖ ਪੰਜਨ। ਉਹ ਪ੍ਰਭੂ ਆਪ ਸਭ ਜੀਵਾਂ 'ਚ ਵਿਆਪਕ ਹੋ ਕੇ ਮਾਇਆ ਦੇ ਰਸਾਂ ਨੂੰ ਭੋਗਦਾ, ਆਪ ਹੀ ਵਿਵੇਕ ਗਿਆਨ ਵਾਲਾ ਤੇ ਆਪ ਹੀ ਜਾਣਨ ਵਾਲਾ। ਜਨ ਨਾਨਕ ਨਾਮ ਸਲਾਹ ਨਾ ਰੱਜੈ, ਤੁਧ ਕਰਤੇ ਤੂੰ ਹਰ ਸੁਖ ਦਾਤਾ ਵੱਡਨ। ਹੇ ਕਰਤਾਰ, ਦਾਸ ਨਾਨਕ ਤੇਰੀ ਸਿਫਤੋ ਸਲਾਹ ਕਰ ਕਰਕੇ ਕਦੀ ਨਹੀਂ ਰੱਜਦਾ, ਤੂੰ ਸਭ ਤੋਂ ਵੱਡਾ ਹੈ। ਸ਼ਲੋਕ ਮਹਿਲਾ ਚੌਥਾ। ਬਿਨ ਸਤਿਗੁਰ ਸੇਵੇ ਜੀ ਕੇ ਬੰਦਨਾ, ਜਿਤੇ ਕਰਮ ਕਮਾਹੇ। ਬਿਨ ਸਤਿਗੁਰ ਸੇਵੇ ਠਵਰ ਨਾ ਪਾਵਹੀ, ਮਰ ਜਮੈ ਆਵੈ ਜਾਹੇ। ਭਾਈ ਸਤਿਗੁਰੂ ਦੀ ਦੱਸੀ ਕਾਰ ਕਰਨ ਤੋਂ ਬਿਨਾਂ ਜੀਵਾਂ ਦੇ ਬੰਧਨ ਨਹੀਂ ਟੁੱਟਦੇ, ਬਸ ਉਹ ਜੰਮਦੇ ਮਰਦੇ ਰਹਿੰਦੇ ਨੇ, ਟਿਕਾ ਨਹੀਂ ਲੱਭਦਾ। ਬਿਨ ਸਤਿਗੁਰ ਸੇਵੇ ਫਿੱਕਾ ਬੋਲਣਾ, ਨਾਮ ਨਾ ਵਸੈ ਮਨ ਆਏ। ਨਾਨਕ ਬਿਨ ਸਤਿਗੁਰ ਸੇਵੇ ਜਮਪੁਰ ਬੱਧੇ ਮਾਰੀਐ, ਮੁਕਾਲੈ ਉੱਠ ਜਾਹੇ। ਭਾਈ ਗੁਰੂ ਦੀ ਦੱਸੀ ਹੋਈ ਸਿਮਰਨ ਕਾਰ ਤੋਂ ਕੁੰਝ ਕੇ ਮਨੁੱਖ ਫਿੱਕਾ ਹੀ ਬੋਲਦਾ। ਇਸ ਲਈ ਹੇ ਨਾਨਕ, ਸਤਿਗੁਰੂ ਦੀ ਸੇਵਾ ਤੋਂ ਬਿਨਾਂ ਜੀ ਮਾਨੋ ਜਮਪੁਰ 'ਚ ਹੀ ਬੱਝੇ ਰਹਿੰਦੇ ਨੇ। ਮਹਿਲਾ ਤੀਜਾ। ਇਕ ਸਤਿਗੁਰ ਕੀ ਸੇਵਾ ਕਰਹਿ ਚਾਕਰੀ, ਹਰ ਨਾਮੇ ਲੱਗੈ ਪਿਆਰ। ਨਾਨਕ ਜਨਮ ਸਵਾਰਨ ਆਪਣਾ, ਕੁਲ ਕਾ ਕਰਨ ਉਧਾਰ। ਮਹਾਰਾਜ ਕਹਿਣ ਲੱਗੇ ਕਈ ਮਨੁੱਖ ਸਤਿਗੁਰੂ ਦੀ ਦੱਸੀ ਹੋਈ ਸਿਮਰਨ ਦੀ ਕਾਰ ਕਰਦੇ ਨੇ, ਪ੍ਰਭੂ ਦੇ ਨਾਮ 'ਚ ਪਿਆਰ ਬਣ ਜਾਂਦਾ ਤੇ ਹੇ ਨਾਨਕ ਐਸੇ ਮਨੁੱਖ ਆਪਣੇ ਜੀਵਨ ਨੂੰ ਸਵਾਰ ਲੈਂਦੇ ਨੇ। ਪੌੜੀ। ਆਪੇ ਚਾਟ ਸਾਲ ਆਪ ਹੈ ਪਾਦਾ, ਆਪੇ ਚਾਟੜੇ ਪੜਨ ਕੋ ਆਣੇ। ਆਪੇ ਪਿਤਾ ਮਾਤਾ ਹੈ ਆਪੇ, ਆਪੇ ਬਾਲਕ ਕਰੇ ਸਿਆਣੇ। ਮਹਾਰਾਜ ਕਹਿਣ ਲੱਗੇ ਪਰਮਾਤਮਾ ਆਪ ਹੀ ਪਾਠਸ਼ਾਲਾ, ਆਪ ਹੀ ਉਸਤਾਦ ਹੈ, ਆਪ ਹੀ ਵਿਦਿਆਰਥੀ ਹੈ ਤੇ ਆਪ ਹੀ ਪੜ੍ਹਾਉਣ ਵਾਲਾ ਬੱਚਿਆਂ ਨੂੰ ਹੈ ਜੀ। ਇੱਕ ਥੈਂ ਪੜ੍ਹ ਬੁੱਝੈ ਸਭ ਆਪੇ, ਇੱਕ ਥੈਂ ਆਪੇ ਕਰੇ ਇਆਣੇ। ਇਕ ਨਾ ਅੰਦਰ ਮਹਿਲ ਬੁਲਾਏ, ਜਾਪ ਤੇਰੇ ਮਨ ਸੱਚੇ ਭਾਣੇ। ਜਿਨਾ ਆਪੇ ਗੁਰਮੁਖ ਦੇ ਵਡਿਆਈ, ਸੇ ਜਨ ਸੱਚੀ ਦਰਗਾਹ ਜਾਣੇ। ਹੇ ਨਾਨਕ, ਜਿਨ੍ਹਾਂ ਮਨੁੱਖਾਂ ਨੂੰ ਸਤਿਗੁਰੂ ਆਪ ਸੱਦ ਕੇ ਆਦਰ ਦਿੰਦਾ ਹੈ, ਉਹ ਸੱਚੀ ਦਰਗਾਹ ਦੇ ਵਿੱਚ ਸੁਰਖਰੂ ਹੋ ਜਾਂਦੇ ਨੇ। ਇਕਨਾ ਅੰਦਰ ਮਹਿਲ ਬੁਲਾਏ, ਜਾਪ ਤੇਰਾ ਮਨ ਸੱਚੇ ਭਾਣੇ। ਜਿਨਾ ਆਪੇ ਗੁਰਮੁਖ ਦੇ ਵਡਿਆਈ, ਸੇ ਜਨ ਸੱਚੀ ਦਰਗਾਹ ਜਾਣੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।